ਅਸੀਂ ਆਪਣਾ ਘਰ ਵੇਚਣ ਦੇ ਲਈ ਕਿਸੇ ਰੀਅਲ ਅਸਟੇਟ ਏਜੰਟ ਨੂੰ $30,000 ਜਾਂ ਇਸ ਤੋਂ ਵੱਧ ਤੱਕ ਦਾ ਭੁਗਤਾਨ ਕਰ ਸਕਦੇ ਹਾਂ, ਪਰ ਫਿਰ ਅਸੀਂ ਸੋਚਦੇ ਹਾਂ ਕਿ ਇੰਨਾ ਜ਼ਿਆਦਾ ਭੁਗਤਾਨ ਕਰਨਾ ਜਾਇਜ਼ ਹੈ। ਇਸ ਤੇ ਪ੍ਰਾਪਰਟੀ ਡੇਟਾ ਫਰਮ ਕੋਟੈਲਿਟੀ ਦੁਆਰਾ ਇੱਕ ਵਿਸ਼ਲੇਸ਼ਣ ਤੋਂ ਬਾਅਦ ਸੁਝਾਅ ਦਿੱਤਾ ਗਿਆ ਹੈ ਕਿ ਹਾਂ, ਇਹ ਬਿਲਕੁਲ ਸਹੀ ਹੈ ਤੇ ਇੱਦਾਂ ਹੋ ਵੀ ਸਕਦਾ ਹੈ। ਕਿਵੇਂ ਹੋ ਸਕਦਾ ਹੈ, ਆਓ ਇਸ ਬਾਰੇ ਵੀ ਜਾਣਦੇ ਹਾਂ। ਹਰ ਸਾਲ ਬਹੁਤ ਘੱਟ ਲੋਕ ਆਪਣੇ ਘਰ ਨਿੱਜੀ ਤੌਰ ਤੇ ਵੇਚਣ ਦੀ ਚੋਣ ਕਰਦੇ ਹਨ। 2016 ਦੇ ਵਿੱਚ 8% ਲੋਕਾਂ ਨੇ ਅਜਿਹਾ ਕੀਤਾ ਸੀ, ਜਦੋਂ ਕਿ 2021 ਦੇ ਵਿੱਚ 3.1% ਲੋਕਾਂ ਨੇ ਆਪਣਾ ਘਰ ਨਿੱਜੀ ਤੌਰ ਤੇ ਵੇਚਣ ਦੀ ਕੋਸ਼ਿਸ਼ ਕੀਤੀ ਸੀ। ਪਿਛਲੇ ਸਾਲ 7.6% ਲੋਕਾਂ ਨੇ ਆਪਣਾ ਘਰ ਨਿੱਜੀ ਤੌਰ ਤੇ ਵੇਚਣ ਦੀ ਕੋਸ਼ਿਸ਼ ਕੀਤੀ ਸੀ, ਭਾਵ ਕਿ ਉਹਨਾਂ ਨੇ ਕਿਸੇ ਵੀ ਰੀਅਲ ਅਸਟੇਟ ਏਜੰਟ ਨੂੰ ਵਿੱਚ ਨਹੀਂ ਰੱਖਿਆ ਸੀ। ਪਰ ਕੋਟੈਲਿਟੀ ਦੇ ਖੋਜ ਮੁਖੀ ਨਿਕ ਗੁਡਾਲ ਨੇ ਕਿਹਾ ਕਿ ਏਜੰਟ ਜਾਇਦਾਦ ਨੂੰ ਵਧੇਰੇ ਤੇਜ਼ੀ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਵੇਚ ਸਕਦੇ ਹਨ। ਉਹਨਾਂ ਨੇ ਕਿਹਾ ਹੈ ਕਿ ਏਜੰਟਾਂ ਦੀ ਵਿਕਰੀ ਸਫਲਤਾ ਦਰ 10 ਸਾਲਾਂ ਦੀ ਮਿਆਦ ਦੇ ਵਿੱਚ ਔਸਤਨ 11.5% ਰਹੀ ਹੈ। ਪਿਛਲੇ 10 ਸਾਲਾਂ ਦੇ ਵਿੱਚ ਏਜੰਟ ਸੂਚੀਬੱਧ ਜਾਇਦਾਦਾਂ ਦੇ ਵਿੱਚੋਂ ਲਗਭਗ 76% ਸਫਲਤਾਪੂਰਵਕ ਵੇਚੀਆਂ ਗਈਆਂ ਹਨ, ਜਦੋਂ ਕਿ ਨਿੱਜੀ ਤੌਰ ਤੇ ਲਿਸਟਡ ਪ੍ਰਾਪਰਟੀਆਂ ਦਾ 65.1% ਰਿਹਾ ਹੈ। ਪਿਛਲੇ ਸਾਲ ਏਜੰਟ ਲਿਸਟਡ ਪ੍ਰਾਪਰਟੀਆਂ ਦੇ ਵਿੱਚੋਂ 65% ਵੇਚੀਆਂ ਗਈਆਂ ਹਨ, ਜਦੋਂ ਕਿ ਨਿੱਜੀ ਵਿਕਰੀ 52.8% ਰਹੀ ਹੈ। ਗੁਡਾਲ ਨੇ ਕਿਹਾ ਕਿ ਰੀਅਲ ਅਸਟੇਟ ਸੇਲਜ਼ਪਰਸਨ ਅਕਸਰ ਇਸ ਗੱਲ ਦੀ ਸਮਝ ਰੱਖਦੇ ਹਨ ਕਿ ਕਿਹੜੀ ਪ੍ਰਾਪਰਟੀ ਕਿਹੜੇ ਬਾਜ਼ਾਰ ਦੇ ਵਿੱਚ ਵੇਚੀ ਜਾ ਸਕਦੀ ਹੈ, ਭਾਵ ਕਿ ਕਿਹੜੇ ਬਾਜ਼ਾਰ ਦੇ ਵਿੱਚ ਉਸ ਦਾ ਖਰੀਦਦਾਰ ਬੈਠਾ ਹੈ ਜੋ ਉਸ ਨੂੰ ਪੂਰੀ ਕੀਮਤ ਦੇ ਸਕਦਾ ਹੈ। ਗੁਡਾਲ ਨੇ ਇਹ ਵੀ ਕਿਹਾ ਹੈ ਕਿ ਏਜੰਟ ਰਾਹੀਂ ਵੇਚੇ ਗਏ ਘਰ ਦੀ ਔਸਤ ਕੀਮਤ ਵੀ ਕਾਫੀ ਹਾਈ ਹੁੰਦੀ ਹੈ। 2024 ਦੇ ਵਿੱਚ $740,000 ਅਤੇ ਪ੍ਰਾਈਵੇਟ ਵਿਕਰੀ ਲਈ $662,500 ਦਾ ਫਰਕ ਰਿਹਾ ਹੈ। ਇਹ ਫਰਕ ਇਸ ਗੱਲ ਨੂੰ ਵੀ ਦਰਸਾ ਸਕਦਾ ਹੈ ਕਿ ਵੱਡੀ ਕੀਮਤ ਵਾਲੇ ਘਰ ਜ਼ਿਆਦਾਤਰ ਏਜੰਟਾਂ ਰਾਹੀਂ ਵੇਚੇ ਜਾਂਦੇ ਹਨ, ਜਦਕਿ ਘੱਟ ਕੀਮਤ ਵਾਲੇ ਘਰ ਮਾਲਕ ਖੁਦ ਵੇਚਣ ਦੀ ਕੋਸ਼ਿਸ਼ ਕਰਦੇ ਹਨ। ਨਿਕ ਗੁਡਾਲ ਮੁਤਾਬਕ 2023 ਦੇ ਵਿੱਚ ਜ਼ਿਆਦਾ ਲੋਕਾਂ ਨੇ ਪ੍ਰਾਈਵੇਟ ਤਰੀਕੇ ਨਾਲ ਵਿਕਰੀ ਇਸ ਲਈ ਚੁਣੀ ਵੀ ਹੋ ਸਕਦੀ ਹੈ ਕਿਉਂਕਿ ਮਾਰਕੀਟ ਦੀ ਹਾਲਤ ਮਜ਼ਬੂਤ ਨਹੀਂ ਸੀ ਅਤੇ ਲੋਕਾਂ ਨੇ ਜਿੱਥੇ ਹੋ ਸਕਿਆ ਪੈਸਾ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸਲ ਦੇ ਵਿੱਚ ਏਜੰਟ ਰਾਹੀਂ ਵੇਚੇ ਘਰ ਤੁਹਾਨੂੰ ਜ਼ਿਆਦਾ ਮੁਨਾਫਾ ਦੇ ਸਕਦੇ ਹਨ।